ਸਾਰੇ ਦਰਸ਼ਕਾਂ ਦਾ ਪਿਆਰ ਭਰਾ ਸਵਾਗਤ। ਆਈਪੀਐਸ ਸੰਦੀਪ ਗੋਇਲ ਜੀ ਵੱਲੋਂ, ਦਿਹਾਤੀ ਡੀਆਈਜੀ ਜੋ ਸੰਦੀਪ ਗੋਇਲ ਜੀ ਨੇ, ਉਹਨਾਂ ਵੱਲੋਂ ਜੋ ਹੈ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿ ਜਿਸ ਵਿੱਚ ਜੋ ਗੁ- ਪਿਛਲੇ ਦਿਨੀ ਗੁਰਦਾਸਪੁਰ ਥਾਣੇ ਦੇ ਕੋਲ ਜੋ ਇੱਕ ਧਮਾਕੇ ਦੀ ਆਵਾਜ਼ ਆਉਂਦੀ ਹੈ, ਜਿਸ ਨਾਲ ਪੂਰਾ ਇਲਾਕਾ ਦਹਿਲ ਜਾਂਦਾ ਹੈ ਔਰ ਇਸ ਦੀਆਂ ਤਾਰਾਂ ਜੋ ਹੈ ਦਿੱਲੀ ਧਮਾਕੇ ਦੇ ਨਾਲ ਵੀ ਜੁੜੀਆਂ ਜੋ ਉਹਨਾਂ ਵੱਲੋਂ ਦੱਸੀਆਂ ਜਾ ਰਹੀਆਂ। ਆਓ ਤੁਹਾਨੂੰ ਸੁਣਾਉਂਦੇ ਹਾਂ ਪੂਰੀ ਖਬਰ, ਜੁੜੇ ਰਹੋ punjab 24 news ਦੇ ਨਾਲ।
देखो, आज का दिन हमने आपको इसलिए निमंत्रण किया है कि अ, punjab police ने in coordination with central agencies, intelligence agencies जो पंजाब की हैं, एक ਇੰਟਰਨੈਸ਼ਨਲ ਟੈਰਰਿਸਟ ਮੋਡਿਊਲ को ਬਸਟ किया है। ਅ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਸੀਗਾ ਕਿ ਅ, ਪੱਚੀ ਤਰੀਕ ਨੂੰ ਇੱਕ ਅ, ਗੁਰਦਾਸਪੁਰ ਸਿਟੀ ਥਾਣੇ ਦੇ ਉੱਤੇ ਹੈਂਡ ਗ੍ਰਨੇਡ ਅਟੈਕ ਹੋਇਆ ਸੀਗਾ, ਜਿਸ ਦੇ ਸੰਬੰਧ ਦੇ ਵਿੱਚ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਜਾਰੀ ਕੀਤੀ ਗਈ ਸੀ ਤੇ ਜਦੋਂ ਪਰਤਾਂ ਖੁੱਲੀਆਂ, ਅ, ਕੜੀ ਨਾਲ ਕੜੀ, ਹਿਊਮਨ ਇੰਟ ਤੇ ਟੈਕਨੀਕਲ ਇੰਟ ਦੀ ਜੋੜੀ, ਤਾਂ ਇਹ ਇੱਕ ਸਾਹਮਣੇ ਆਈ ਕਿ ਆਈਐਸਆਈ ਬੈਕਡ ਸ਼ਹਿਜ਼ਾਦ ਭੱਟੀ ਜਿਹੜਾ ਟੈਰਰਿਸਟ ਹੈਗਾ, ਉਹ ਇਨ ਕਲੂਜਨ ਵਿਦ ਜਸ਼ਾਨ ਅਖਤਰ ਤੇ ਉਹਦੇ ਨਾਲ ਉਸਨੇ ਇੱਕ ਮੋਡਿਊਲ ਬਣਾਇਆ ਹੈ ਤੇ ਉਹਦੇ ਨਾਲ ਇੱਕ ਅਮਨਦੀਪ ਏਲੀਅਸ ਅਮਨ ਪੰਨੂ, ਜਿਹੜਾ ਕਿ ਗੁਰਦਾਸਪੁਰ ਦਾ ਨਿਵਾਸੀ ਹੈਗਾ, ਉਹਨਾਂ ਨੇ ਇੱਕ ਅ, ਆਪਣੇ ਪੰਜਾਬ ਦੇ ਸੂਬੇ ਦੇ ਵਿੱਚ ਅਤੇ ਦੇਸ਼ ਦੇ ਦੂਜੇ ਸੂਬਿਆਂ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨ ਲਈ ਆਈਐਸਆਈ ਦੀ ਸ਼ਹਿ ਉੱਤੇ ਇੱਕ ਆਹ ਸਾਜ਼ਿਸ਼ ਰਚੀ ਹੈ, ਜਿਸ ਦੇ ਉੱਤੇ ਅ, ਉਹਨਾਂ ਦੇ ਮਨਸੂਬੇ ਸੀਗੇ ਕਿ ਸਰਕਾਰੀ ਅਦਾਰਿਆਂ ਦੇ ਉੱਤੇ ਅਤੇ ਪੁਲਿਸ ਸਟੇਸ਼ਨਾਂ ਦੇ ਉੱਤੇ ਹੈਂਡ ਗ੍ਰਨੇਡ ਅਟੈਕ ਕਰਨੇ ਆ, ਤਾਂ ਜੋ ਇੱਕ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਜਾ ਸਕੇ, ਲਾਅ ਐਂਡ ਆਰਡਰ ਨੂੰ ਡਿਸਟਰਬ ਕੀਤਾ ਜਾ ਸਕੇ, ਆਪਸੀ ਭਾਈਚਾਰੇ ਦੇ ਵਿੱਚ ਫਰਕ ਪਾਇਆ ਜਾ ਸਕੇ। ਉਸ ਦੀ ਲੜੀ ਵਿੱਚ ਜਿਹੜਾ ਜਸ਼ਾਨ ਅਖਤਰ ਸੀਗਾ ਤੇ ਜਿਹੜਾ ਕਿ ਜਲੰਧਰ ਰੂਰਲ ਦਾ ਰਹਿਣ ਵਾਲਾ ਹੈਗਾ ਤੇ ਸ਼ਹਿਜ਼ਾਦ ਭੱਟੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਉਹ ਪਾਕਿਸਤਾਨੀ ਹੈ ਤੇ ਆਈਐਸਆਈ ਦਾ ਇੱਕ ਪਪਟ ਹੈਗਾ, ਜਿਹੜਾ ਹੁਣ ਹਿੰਦੁਸਤਾਨ ਦੇ ਵਿੱਚ ਐਂਟੀ ਨੈਸ਼ਨਲ ਐਕਟੀਵਿਟੀਜ਼ ਨੂੰ ਅੰਜਾਮ ਦੇ ਰਿਹਾ ਹੈਗਾ। ਇਹ ਜਿਹੜਾ ਅਮਨ ਅ, ਅਮਨਦੀਪ ਹੈ ਜਿਹੜਾ ਏਲੀਅਸ ਅਮਨ ਪੰਨੂ, ਜੋ ਕਿ ਗੁਰਦਾਸਪੁਰ ਰਹਿਣ ਵਾਲਾ ਹੈਗਾ, ਇਹ ਦੋ ਤਿੰਨ ਸਾਲ ਪਹਿਲਾਂ ਡੰਕੀ ਰੂਟ ਦੇ ਨਾਲ ਅਮਰੀਕਾ ਪਹੁੰਚਦਾ ਹੈ ਤੇ ਇਹਨਾਂ ਦੇ ਕੰਟੈਕਟ ਦੇ ਵਿੱਚ ਆਉਂਦਾ ਹੈ ਅਤੇ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਇਹ ਫੁੱਟ ਸੋਲਜਰਸ ਨੂੰ ਇੱਥੇ ਰਿਕਰੂਟ ਕਰਦਾ ਹੈਗਾ ਤੇ ਜਿਨ੍ਹਾਂ ਨੇ ਇਹ ਮਤਲਬ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਆ। ਉਹ ਇਹਨਾਂ ਕੋਲੇ ਉਹ ਬੈ- ਬਾਹਰ ਬੈਠੇ ਜਿਹੜੇ ਵਿਦੇਸ਼ੀ ਜ- ਸ਼ਹਿਜ਼ਾਦ ਭੱਟੀ ਤੇ ਜਸ਼ਾਨ ਅਖਤਰ, ਇਹਨਾਂ ਨੂੰ ਇਸ ਮੋਡਿਊਲਸ ਨੂੰ ਜਿਹੜੇ ਕਿ ਫੁੱਟ ਸੋਲਜਰਸ ਆ, ਜਿਹੜੇ ਕਿ ਅਮਨਦੀਪ ਰਿਕਰੂਟ ਕਰਦਾ ਹੈ, ਉਹਨਾਂ ਨੂੰ ਹੈਂਡ ਗ੍ਰਨੇਡ ਸਪਲਾਈ ਕਰਦੇ ਨੇ। ਉਸ ਉਸ ਦੀ ਲੜੀ ਦੇ ਵਿੱਚ ਹੀ ਪਹਿਲਾ ਹੈਂਡ ਗ੍ਰਨੇਡ ਇੱਕ ਇੱਕ ਮਿ- ਸੋਝੀ ਸਾਝੀ ਕਨਸਪੀਰੇਸੀ ਦੇ ਤਹਿਤ ਅ, ਗੁਰਦਾਸਪੁਰ ਦੇ ਇੱਕ ਪੁਲਿਸ ਸਟੇਸ਼ਨ ਦੇ ਉੱਤੇ ਸਿੱਟਿਆ ਜਾਂਦਾ ਹੈ। ਫਿਰ ਉਸ ਤੋਂ ਬਾਅਦ ਇਹ ਸੀਗਾ, ਇਹਨਾਂ ਦਾ ਆਪਸ 'ਚ ਪਲਾਨ ਇਹ ਸੀਗਾ ਕਿ ਚਾਰ ਪੰਜ ਦਿਨਾਂ ਦੇ ਵਕਫੇ ਦੇ ਵਿੱਚ ਅਸੀਂ ਦੂਸਰਾ ਜਿਹੜੇ ਵਾਰਦਾਤ ਨੂੰ ਅੰਜਾਮ ਦੇਵਾਂਗੇ। ਅਸੀਂ ਜਦੋਂ ਕਿ ਪਹਿਲਾਂ ਜਦੋਂ ਪਹਿਲੇ ਤੋਂ ਅਟੈਕ ਹੁੰਦਾ ਹੈ ਸਿਟੀ ਗੁਰਦਾਸਪੁਰ ਥਾਣੇ ਦੇ ਉੱਤੇ, ਉਹਦੇ ਨਾਲ ਜਦੋਂ ਹਿਊਮਨ ਤੇ ਕੜੀਆਂ ਜੋੜਦੇ ਹਾਂ ਤਾਂ ਅਸੀਂ ਕੁਝ ਉਹਦੇ ਵਿੱਚ ਗ੍ਰਿਫਤਾਰੀਆਂ ਕਰਦੇ ਹਾਂ, ਜਿਹਦੇ ਵਿੱਚ ਇੱਕ ਗੁਰਦਿੱਤ ਸਿੰਘ ਗੁਰਦਾਸਪੁਰ ਦਾ ਰਹਿਣ ਵਾਲਾ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇੱਕ ਪ੍ਰਦੀਪ ਹੈ ਜਿਹੜਾ ਕਿ ਹੁਸ਼ਿਆਰਪੁਰ ਦਾ ਹੈਗਾ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਉਹਨਾਂ ਤੋਂ ਜਿਹੜੀ ਪੁੱਛਗਿੱਛ ਕੀਤੀ ਜਾਂਦੀ ਹੈ, ਉਹਦੇ ਵਿੱਚ ਇਹ ਸਾਰੇ ਜਿਹੜਾ ਜਿਹੜੇ ਬੰਦੇ, ਜਿਹੜਾ ਮੋਡਿਊਲ ਹੈ, ਉਹ ਸਾਰਾ ਅਨਰੇਵਲ ਹੁੰਦਾ ਹੈ, ਸਾਰੀ ਗੱਲ ਸਾਹਮਣੇ ਆਉਂਦੀ ਹੈ। ਦੋ ਮੋਡਿਊਲਾਂ ਦੇ ਵਿੱਚ, ਇੱਕ ਮੋਡਿਊਲ ਦੇ ਵਿੱਚ ਜਿਹੜੇ ਹਰਗੁਣ ਹੈ ਤੇ ਵਿਜੇ ਪ੍ਰਜਾਪਤੀ ਹੈ, ਜਿਹੜਾ ਕਿ ਗਵਾਲੀਅਰ ਦਾ, ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹੈ, ਹਰਗੁਣ ਹੈ ਜਿਹੜਾ ਕਿ ਜੀਰੇ ਦਾ ਰਹਿਣ ਵਾਲਾ ਹੈ, ਉਸਨੇ ਤੇ ਇੱਕ ਉਸਦੇ ਤੀਸਰੇ ਸਾਥੀ ਨੇ, ਜਿਸ ਦੀ ਪਹਿਚਾਣ ਕਰ ਲਿੱਤੀ ਗਈ ਹੈ, ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ ਉਸ ਨੂੰ ਅਰੈਸਟ ਕਰਨ ਲਈ। ਇਸ ਟਾਈਮ ਤੇ ਮੈਂ ਉਸ ਦੀ ਜਿਹੜੀ ਹੈਗੀ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰ ਸਕਦਾ। ਉਸ ਨੂੰ ਉਹਨਾਂ ਨੂੰ ਦਿੱਲੀ ਪੁਲਿਸ ਨੇ ਅਰੈਸਟ ਕੀਤਾ ਹੈਗਾ, ਜਿਹੜਾ ਕਿ ਉਹ ਸਾਡੇ ਇਸ ਕੇਸ ਦੇ ਵਿੱਚ ਜਿਨ੍ਹਾਂ ਨੇ ਇਸ ਇਸ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਦੂਸਰਾ ਜਿਹੜਾ ਮੋਡਿਊਲ ਸੀਗਾ, ਉਸ ਨੂੰ ਸਾਨੂੰ ਇੱਕ ਸਾਡੇ ਕੋਲੇ, ਕਿਉਂਕਿ ਅਸੀਂ ਇਹ ਉਹਨਾਂ ਨੂੰ ਫੜ ਚੁੱਕੇ ਸੀਗੇ ਪਹਿਲੇ ਗੁਰਦਿੱਤ ਨੂੰ ਤੇ ਪ੍ਰਦੀਪ ਨੂੰ, ਉਹਨਾਂ ਦੀ ਇੰਟਰੋਗੇਸ਼ਨ ਤੋਂ ਸਾਨੂੰ ਦੂਸਰੇ ਮੋਡਿਊਲ ਬਾਰੇ ਵੀ ਕਾਫੀ ਪਤਾ ਲੱਗ ਗਿਆ ਸੀਗਾ। ਇੱਧਰੋਂ ਸਾਨੂੰ ਇੱਕ ਭਰੋਸੇਯੋਗ ਸੂਤਰਾਂ ਤੋਂ ਇਹ ਗੱਲ ਪਤਾ ਲੱਗੀ ਕਿ ਉਹ ਤੀਹ ਤੇ ਇੱਕ ਦੀ ਦਰਮਿਆਨੀ ਰਾਤ ਨੂੰ, ਜਿਸ ਤਰ੍ਹਾਂ ਕਿ ਪਹਿਲਾਂ ਇਹਨਾਂ ਨੇ ਇੱਕ ਸਾਜ਼ਿਸ਼ ਰਚੀ ਸੀਗੀ, ਵਿਉਂਤ ਬਣਾਈ ਸੀ ਕਿ ਪਹਿਲੇ ਜਦੋਂ ਅਸੀਂ ਹੈਂਡ ਗ੍ਰਨੇਡ ਸਿੱਟਾਂਗੇ, ਉਸ ਤੋਂ ਬਾਅਦ ਚਾਰ ਪੰਜ ਦਿਨ ਦੇ ਵਕਫੇ ਦੇ ਵਿੱਚ ਦੂਜਾ ਹੈਂਡ ਗ੍ਰਨੇਡ ਅਟੈਕ ਕਰਾਂਗੇ, ਉਸ ਨੂੰ ਅੰਜਾਮ ਦੇਣ ਲਈ ਇਹ ਗੁਰਦਾਸਪੁਰ ਪਹੁੰਚਦੇ ਨੇ। ਭਰੋਸੇਯੋਗ ਸੂਤਰਾਂ ਤੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਇਹਨਾਂ ਨੂੰ ਗੁਰਦਾਸਪੁਰ ਮੁਕੇਰੀਆਂ ਰੋਡ ਤੇ ਟਰੈਪ ਲਾਇਆ ਜਾਂਦਾ ਉੱਥੇ, ਤਾਂ ਕਿ ਉਸ ਏਰੀਆ ਦੇ ਵਿੱਚ ਸਾਨੂੰ ਇਹਨਾਂ ਦੀ ਮੂਵਮੈਂਟ ਦੇ ਬਾਰੇ ਗਿਆਨ ਹੁੰਦਾ ਹੈਗਾ। ਉਸ ਦੇ ਵਿੱਚ ਜਦੋਂ ਦੌਰਾਨ ਇਹਨਾਂ ਨੂੰ ਉੱਥੇ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ, ਉਹ ਇਹ ਬਿਨਾਂ ਅਨਪ੍ਰੋਵੋਕਡ ਤਾਬੜਤੋੜ ਫਾਇਰਿੰਗ ਪੁਲਿਸ ਦੇ ਉੱਤੇ ਕਰਦੇ ਆ। In the exchange of fire, ਜਿਸ ਤਰ੍ਹਾਂ ਆਪਣੀ ਜਨਹਿਤ ਵਿੱਚ ਤੇ ਅਤੇ ਆਪਣੀ ਪਾਰਟੀ ਦੀ, ਜਿਹੜੇ ਪੁਲਿਸ ਪਾਰਟੀ ਦੀ ਉਹਦੀ ਰੱਖਿਆ ਲਈ ਰਿਟੈਲੀਏਟਰੀ ਫਾਇਰ ਕੀਤਾ ਜਾਂਦਾ, ਜਿਹਦੇ ਵਿੱਚ ਇਹ ਜਿਹੜੇ ਦੋਨੋਂ ਜਿਹੜੇ ਇਹਦੇ ਵਿੱਚ ਨਵੀਨ ਤੇ ਇੱਕ ਕੁਸ਼, ਜਿਨ੍ਹਾਂ ਦੀ ਆਇਡੈਂਟੀਟੀ ਸੀਗੀ, ਉਹ ਜਿਹੜੇ ਦੋਨੋਂ ਤਲਵਾੜੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ, ਉਹ ਉਹਦੇ ਵਿੱਚ ਇੰਜਰਡ ਹੁੰਦੇ ਨੇ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਇੱਕ ਵੱਖਰਾ ਪਰਚਾ ਦਰਜ ਕੀਤਾ ਗਿਆ। ਤੇ ਉਹਦੇ ਵਿੱਚ ਜਦੋਂ ਐਫ ਐਸ ਐਲ ਤੇ ਮੌਕਾ ਮੁਲਾਹਜ਼ਾ ਕੀਤਾ ਜਾਂਦਾ ਹੈ ਤਾਂ ਇਹਨਾਂ ਕੋਲੋਂ ਇੱਕ ਪੀ ਏਟੀ ਸਿਕਸ ਬਲੂ ਰੰਗ ਦਾ ਚਾਈਨੀਜ਼ ਹੈਂਡ ਗ੍ਰਨੇਡ ਰਿਕਵਰ ਹੁੰਦਾ ਹੈ, ਜਿਸ ਨੂੰ ਐਫ ਐਸ ਐਲ ਨੇ ਬੜੀ ਸਕਸੈਸਫੁਲੀ ਅੱਜ ਡਿਫਿਊਜ਼ ਕਰ ਦਿੱਤਾ। ਸੋ ਇਹਦੇ ਨਾਲ ਅਸੀਂ ਇੱਕ ਇੰਟਰਨੈਸ਼ਨਲ ਮੋਡਿਊਲ, ਜਿਹੜਾ ਟੈਰਰ ਮੋਡਿਊਲ ਹੈ, ਜਿਹੜਾ ਕਿ ਦੇਸ਼ ਦੇ ਵਿੱਚ ਅਰਾਜਕਤਾ ਫੈਲਾਉਣ ਲਈ ਸਕਰੀਆ ਹੋਇਆ ਸੀ, ਉਸ ਨੂੰ ਬਸਟ ਕੀਤਾ ਹੈਗਾ। ਹੋਰ ਜਿਹੜੀਆਂ ਅਣਸੁਖਾਵੀਂ ਘਟਨਾਵਾਂ ਜਿਹੜੀਆਂ ਇਹ ਅੰਜਾਮ ਦੇਣ ਵਾਲੇ ਸੀ, ਉਹਨਾਂ ਨੂੰ ਅਸੀਂ ਰੋਕਿਆ ਹੈਗਾ। ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਗੱਲਾਂ ਸਾਹਮਣੇ ਆਉਣਗੀਆਂ, ਤੁਸੀਂ ਤੁਹਾਡੇ ਸਾਹਮਣੇ ਲਿਆਂਦੀਆਂ ਜਾਣਗੀਆਂ। ਇਸ ਸਾਰੇ ਘਟਨਾਕ੍ਰਮ ਦੇ ਵਿੱਚ Delhi Police, central agencies, Haryana Police, Punjab Police, intelligence agencies of Punjab ਨੇ ਬਹੁਤ ਰਲ ਮਿਲ ਕੇ ਇਸ ਨੂੰ ਅੰਜਾਮ ਦਿੱਤਾ, because ਇਹ ਇੱਕ ਪੈਨ ਇੰਡੀਆ ਨੈਸ਼ਨਲ ਜਿਹੜਾ ਹੈਗਾ ਇਸ਼ੂ ਹੈਗਾ। ਜਿਸ ਤਰ੍ਹਾਂ ਰੀਸੈਂਟ ਲਾਲ ਕਿਲੇ ਦੇ ਕੋਲੇ ਐਡਾ ਵੱਡਾ ਹਾਦਸਾ ਆਈਐਸਆਈ ਸਪਾਂਸਰਡ ਟੈਰਰਿਸਟਾਂ ਨੇ ਅੰਜਾਮ ਦਿੱਤਾ ਹੈ, ਉਸੇ ਦੀ ਲੜੀ ਦੇ ਵਿੱਚ ਹੀ ਇੱਕ ਇਹ ਮੋਡਿਊਲ ਸੀਗਾ ਜਿਸ ਨੂੰ ਅਸੀਂ ਬੜੀ ਸਕਸੈਸਫੁਲੀ ਬਸਟ ਕੀਤਾ।
ਸਰ, ਕੁੱਲ ਕਿੰਨੇ ਜਣੇ ਫੜੇ ਗਏ ਆ?
ਜਿਹੜਾ ਇਹਦੇ ਵਿੱਚ ਕੁੱਲ ਜਿਸ ਤਰ੍ਹਾਂ ਪਹਿਲੇ ਜਿਹੜਾ ਅਸੀਂ ਜਿਹੜਾ ਪਰਚਾ ਦਰਜ ਕੀਤਾ ਗਿਆ ਸੀ, ਉਹਦੇ ਵਿੱਚ ਅਸੀਂ ਦੋ ਅਰੈਸਟਾਂ ਕੀਤੀਆਂ ਸੀ, ਗੁਰਦਿੱਤ ਤੇ ਪ੍ਰਦੀਪ ਦੀਆਂ, ਜਿਵੇਂ ਮੈਂ ਆਪ ਨੂੰ ਦੱਸਿਆ।
ਜੀ।
ਉਹਨਾਂ ਦੀ ਅਗਾਂਹ ਪੁੱਛਗਿੱਛ ਤੋਂ ਦੋ ਬੰਦੇ ਜਿਹੜੇ ਸਾਡੇ ਇਸ ਕੇਸ ਦੇ ਵਿੱਚ ਵਾਂਟਡ ਸੀਗੇ, ਉਹ ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਕੀਤੇ ਜਾ ਚੁੱਕੇ ਨੇ, ਹਰਗੁਣ ਫਰੋਮ ਜੀਰਾ ਐਂਡ ਜਿਹੜਾ ਵਿਜੇ ਪ੍ਰਜਾਪਤੀ ਹੈਗਾ ਗਵਾਲੀਅਰ ਵਾਲਾ। ਤੀਸਰਾ ਬੰਦਾ ਜਿਹੜਾ ਇਹਦੇ ਵਿੱਚ ਇਸ ਮੋਡਿਊਲ ਵਿੱਚ ਸੀਗਾ, he has been identified. ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ ਉਹਨੂੰ ਅਰੈਸਟ ਕਰਨ ਲਈ, but I can't disclose his identity. ਜਿਹੜਾ ਸੈਕੰਡ ਮੋਡਿਊਲ ਸੀਗਾ, ਉਹਦੇ ਵਿੱਚ ਨਵੀਨ ਅਤੇ ਕੁਸ਼ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈਗਾ ਆਫਟਰ ਜਿਹੜਾ ਮੈਂ ਦੱਸਿਆ, ਜੋ ਅੱਜ ਦਰਮਿਆਨੀ ਰਾਤ ਨੂੰ ਸਵੇਰੇ ਐਕਸਚੇਂਜ ਆਫ ਫਾਇਰ ਹੋਇਆ ਪੁਲਿਸ ਤੇ ਉਹਨਾਂ ਦੇ ਵਿੱਚੋਂ ਜਗਿਆਨਾ ਪਿਸਟਲ ਉਹਨਾਂ ਤੋਂ ਇੱਕ ਬਰਾਮਦ ਹੋਈ ਹੈ, ਇੱਕ ਬੱਤੀ ਬੋਰ ਦੀ ਪਿਸਤੌਲ ਬਰਾਮਦ ਹੋਈ ਹੈ, ਜਿਵੇਂ ਮੈਂ ਦੱਸਿਆ ਇੱਕ P eighty six hand grenade Chinese made ਵੀ ਉਹਨਾਂ ਤੋਂ ਰਿਕਵਰ ਹੋਇਆ।
ਦਿੱਲੀ ਵਾਲੇ ਜਿਹੜੇ ਫੜੇ ਗਏ, ਉਹ ਲਿਆਂਦੇ ਜਾਣਗੇ ਇੱਥੇ?
ਆਬਵੀਅਸਲੀ ਉਹ ਕਿਉਂਕਿ ਉਹ ਸਾਡੇ ਕੇਸ ਦੇ ਨਾਲ ਰਿਲੇਟਡ ਨੇ, ਉਹਨਾਂ ਨੂੰ ਅਸੀਂ ਜਿਸ ਤਰ੍ਹਾਂ ਹੀ ਦਿੱਲੀ ਵਾਲਿਆਂ ਦੀ ਜਾਂਚ ਖਤਮ ਹੁੰਦੀ ਹੈ, ਅਸੀਂ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਆਪਣੇ ਕੇਸ ਦੇ ਵਿੱਚ।
ਸਰ, ਹਾਲਤ ਠੀਕ ਹੈ ਇਹਨਾਂ ਦੀ, ਮਤਲਬ ਜਿਨ੍ਹਾਂ ਦੇ ਐਨਕਾਊਂਟਰ ਦੇ ਵਿੱਚ, ਕਿ ਜੇਰੇ ਇਲਾਜ ਨੇ ਇਹ ਦੋਨੋਂ?
ਜੇਰੇ ਇਲਾਜ ਨੇ, ਕਿਉਂਕਿ ਉਹ ਤਾਂ ਇੱਕ ਪ੍ਰੋਸੀਜਰ ਹੈਗਾ ਕਿ ਜਿਸ ਤਰ੍ਹਾਂ ਵੀ ਕੋਈ ਫਾਇਰ ਐਕਸਚੇਂਜ ਹੁੰਦਾ ਹੈ ਤੇ ਜੇ ਕੋਈ ਵੀ ਜਿਹੜਾ ਇੰਜਰਡ ਹੁੰਦਾ ਉਸ ਨੂੰ ਹਸਪੀਟਲ ਲੈ ਕੇ ਜਾਣਾ ਹੁੰਦਾ, ਉਹ ਸਾਰਾ ਪ੍ਰੋਸੀਜਰ ਹੈਜ਼ ਬੀਨ ਫੋਲੋਡ ਤੇ ਉਹਨਾਂ ਦਾ ਉਹ they are under treatment.
Sir
Sandeep ji, ਜਿਹੜਾ ਨੈਕਸਟ ਟਾਰਗੇਟ ਸੀਗਾ, ਜਦੋਂ ਇਹਨਾਂ ਦੇ ਨਾਲ ਪੁਲਿਸ ਮੁਕਾਬਲਾ ਹੁੰਦਾ ਹੈ ਤਾਂ ਨੈਕਸਟ ਟਾਰਗੇਟ ਕਿਹੜਾ? ਕੋਈ ਅ, ਸਰਕਾਰੀ ਇਮਾਰਤ ਸੀਗੀ ਜਿੱਥੇ ਇਹਨਾਂ ਨੇ ਗ੍ਰਨੇਡ ਸੁੱਟਣਾ ਸੀਗਾ ਜਿਹੜਾ ਤੁਸੀਂ ਬਰਾਮਦ ਕੀਤਾ ਹੈ?
ਦੇਖੋ, ਜਿਹੜੀ ਪਹਿਲੀ ਗੱਲ, ਜਿਹੜੇ ਪਹਿਲੇ ਜਦੋਂ ਜਿਹੜੇ ਬੰਦੇ ਅਸੀਂ ਅਰੈਸਟ ਕੀਤੇ ਹੈਗੇ ਨੇ, ਉਹਨਾਂ ਦੀ ਪੁੱਛਗਿੱਛ ਦੇ ਵਿੱਚ ਤਾਂ ਇਹਨਾਂ ਨੂੰ ਟਾਰਗੇਟ ਦਿੱਤੇ ਗਏ ਸੀਗੇ ਪੁਲਿਸ ਸਟੇਸ਼ਨ ਤੇ ਜਾਂ ਸਰਕਾਰੀ ਅਦਾਰੇ। ਤੇ ਪਹਿਲੇ ਪਹਿਲੇ ਮੋਡਿਊਲ ਨੇ, ਜਿਸ ਤਰ੍ਹਾਂ ਮੈਂ ਦੱਸਿਆ, ਸਿਟੀ ਗੁਰਦਾਸਪੁਰ ਥਾਣੇ ਦੇ ਉੱਤੇ ਇਹ ਆਪਣਾ ਗ੍ਰਨੇਡ ਅਟੈਕ ਕਰ ਦਿੱਤਾ ਗਿਆ ਸੀਗਾ। ਜਿਹੜਾ ਦੂਸਰਾ ਹੈਗਾ, ਉਹਨਾਂ ਨੇ ਹੁਣ ਇਹਨਾਂ ਨੇ ਕੀ ਕਰਨਾ ਸੀ, ਹਲੇ ਤਾਂ ਇਹਨਾਂ ਨਾਲ ਐਕਸਚੇਂਜ ਆਫ ਫਾਇਰ ਹੈ, ਜਦੋਂ ਉਹ ਹੋਣਗੇ ਉਹਨਾਂ ਤੋਂ ਅਸੀਂ ਪੁੱਛਗਿੱਛ ਕਰਾਂਗੇ ਟਾਰਗੇਟ ਕੀ ਸੀਗਾ। ਬਟ ਡੈਫੀਨਿਟਲੀ ਜਦੋਂ ਕਿ ਹੈਂਡ ਗ੍ਰਨੇਡ ਉਹ ਕੈਰੀ ਕਰ ਰਹੇ ਸੀ ਤਾਂ ਉਹ ਔਰ ਹਰਿਆਣੇ ਮੁਕੇਰੀਆਂ ਵੱਲੋਂ ਗੁਰਦਾਸਪੁਰ ਵੱਲ ਆ ਰਹੇ ਸੀ, ਤਾਂ ਉਹਨਾਂ ਦੇ ਮਨਸੂਬੇ ਨਾਪਾਕ ਹੀ ਸੀਗੇ, ਉਹ ਹਿਸਾਬ ਜਾ
ਸਰ ਜਿਹੜਾ
ਪੂਰੇ ਦੇਸ਼ 'ਚ ਨੈਟਵਰਕ ਹੈ, ਪੱਕੀ ਗੱਲ ਹੈ ਜੀ? ਇਹ ਸ਼ੋਰ ਹੋ ਚੁੱਕਿਆ ਹੈ ਕਿ ਜਿਹੜਾ ਦਿੱਲੀ ਦੇ ਨਾਲ ਤੁਸੀਂ ਇਸ ਨੂੰ ਜੋੜ ਕੇ ਦੇਖ ਰਹੇ ਹੋ ਕਿ ਉਹ ਜਿਹੜੀ ਸਮੱਗਰੀ ਸੀਗੀ ਜਾਂ ਹੈਂਡ ਗ੍ਰਨੇਡ ਸੀਗੇ, ਇਹ ਪੂਰੇ ਦੇਸ਼ 'ਚ ਨੈਟਵਰਕ ਹੈ ਜੀ ਆਈਐਸਆਈ ਦਾ ਆਪਣੇ ਦੇ- ਅ, ਭਾਰਤ ਵਿੱਚ?
ਨਹੀਂ। ਦੇਖੋ, ਇਹ ਇੱਕ ਚੈਲੰਜ ਤਾਂ ਦੇਖੋ, ਆਈਐਸਆਈ ਇੱਕ ਪ੍ਰੋਕਸੀ ਵਾਰ ਤਾਂ ਇਸ ਦੇਸ਼ ਨੂੰ ਅਸਥਿਰ ਕਰਨ ਲਈ ਲੜਦੀ ਹੈ, ਕਿਉਂਕਿ ਪਾਕਿਸਤਾਨ ਦਾ ਆਪਦਾ ਬੜਾ ਬੁਰਾ ਹਾਲ ਹੈ। ਉਸ ਨੂੰ ਫੋਕਸ ਨੂੰ ਸ਼ਿਫਟ ਕਰਨ ਲਈ ਆਈਐਸਆਈ ਨੂੰ ਇਹ ਇੱਕ ਵਧੀਆ ਬਲੀਡਿੰਗ ਦੀ ਨੇਸ਼ਨ ਜਿਵੇਂ ਉੱਥੇ ਕੀਤਾ, ਜਿਸ ਤਰ੍ਹਾਂ ਤੁਹਾਨੂੰ ਤੁਹਾਡੇ ਪਤਾ ਹੋਊਗਾ ਕਿ ਥੋੜ੍ਹੇ ਦਿਨ ਪਹਿਲਾਂ ਸਿਰਸਾ ਪੁਲਿਸ ਸਟੇਸ਼ਨ ਦੇ ਉੱਤੇ ਵੀ ਅਟੈਕ ਕੀਤਾ ਗਿਆ ਸੀ। ਸੋ ਆਈਐਸਆਈ ਦੀ ਨਿਰੰਤਰ ਇਹੀ ਕੋਸ਼ਿਸ਼ ਹੁੰਦੀ ਹੈ ਕਿ ਹਿੰਦੁਸਤਾਨ ਦੇ ਵਿੱਚ ਅਰਾਜਕਤਾ, ਡਰ ਦਾ, ਸਹਿਮ ਦਾ ਮਾਹੌਲ, ਆਪਸੀ ਭਾਈਚਾਰੇ ਨੂੰ ਤੇ ਪੀਸ ਹਾਰਮਨੀ ਨੂੰ ਡਿਸਟਰਬ ਕੀਤਾ ਜਾਵੇ। Yes, it has linkages, interstate linkages ਤੇ ਪੈਨ ਇੰਡੀਆ ਲਿੰਕੇਜਸ ਹੈਗੇ।
ਸਰ, ਇਹ ਸਾਰਾ ਕੁਝ ਸ਼ਹਿਜ਼ਾਦ ਭੱਟੀ ਹੀ ਆਪਣਾ ਇਹਨਾਂ ਨੂੰ ਆਰਡਰ ਦੇ ਰਿਹਾ
ਸਰ, ਜਿਹੜਾ ਪਹਿਲਾ ਅਟੈਕ ਹੋਇਆ ਸੀ
ਇਸ ਦਾ Mastermind I S I backed Shahzad Bhatti ਹੈ ਤੇ ਜਸ਼ਾਨ ਅਖਤਰ ਹੈਗਾ।
sir?
ਉਹਨਾਂ ਨੇ, ਜਿਸ ਤਰ੍ਹਾਂ ਮੈਂ ਦੱਸਿਆ, ਗੁਰਦਾਸਪੁਰ ਦਾ ਰਹਿਣ ਵਾਲਾ ਅਮਨਦੀਪ ਸਿੰਘ ਏਲੀਅਸ ਅਮਨ ਪੰਨੂ ਨੂੰ ਆਪਣੇ ਨਾਲ ਰਲਾ ਕੇ ਤੇ ਉਸ ਨੂੰ ਅਗਾਂਹ ਫੁੱਟ ਸੋਲਜਰਸ ਨੂੰ ਪ੍ਰਲੋਭਨ ਦੇ ਕੇ, ਜੋ ਇਹਨਾਂ ਨੂੰ ਮੁੱਢਲੀ ਪੁੱਛਗਿੱਛ ਆਈ ਹੈ, ਪੈਸੇ ਦਾ ਪ੍ਰਲੋਭਨ ਦਿੱਤਾ ਗਿਆ। ਇਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਤੁਹਾਨੂੰ ਤੁਸੀਂ ਸਾਡੇ ਲਈ ਇਹ ਕੰਮ ਕਰੋ ਤੇ ਅਸੀਂ ਤੁਹਾਨੂੰ ਫੇਕ ਪਾਰਟਿਕੂਲਰਸ ਤੇ ਬਣਾ ਕੇ ਤੇ ਤੁਹਾਨੂੰ ਅਮਰੀਕਾ ਬਾਹਰ ਕੱਢ ਲਾਵਾਂਗੇ। ਸੋ ਉਸ ਝਾਂਸੇ ਦੇ ਵਿੱਚ ਆ ਕੇ ਇਹ ਜਿਹੜੇ ਹੈਗੇ।
ਸਰ, ਇਹ ਜਿਸ਼ਾਨ ਅਖਤਰ ਜਿਹੜਾ ਹੈ ਵਿਅਕਤੀ, ਇਹ ਉਹੀ ਵਿਅਕਤੀ ਹੈ ਜਿਹਨੇ ਬੰਬੇ ਦੇ ਵਿੱਚ ਬਾਬਾ ਸਦੀਕੀ ਦਾ ਕਤਲ ਕੀਤਾ ਸੀਗਾ ਜੀ?
ਬਿਲਕੁਲ ਤੁਹਾਡੀ ਗੱਲ ਠੀਕ ਹੈ, ਜਸ਼ਾਨ ਅਖਤਰ ਦਾ ਬਾਬਾ ਸਦੀਕੀ ਦੇ ਵਿੱਚ ਵੀ ਇਹਦਾ ਇਹਦਾ he was handling the shooters.
involvement ਹੈ।
Sir, ਜਿਹੜਾ ਪਹਿਲਾ ਅਟੈਕ ਹੋਇਆ, ਜਿਹੜਾ ਪਹਿਲਾ ਬਲਾਸਟ ਹੋਇਆ ਸੀ, ਉਹਦੀ ਜਾਣਕਾਰੀ ਬੜੀ ਅਹ, ਕਿਉਂਕਿ ਤੁਹਾਡੀ ਜਾਂਚ ਚੱਲ ਰਹੀ ਹੋਏਗੀ, ਬੜੀ ਥੋੜੀ ਥੋੜੀ ਆ ਰਹੀ ਸੀ ਕਿ ਅਹ, ਚਲੋ ਪ- ਕਿਉਂਕਿ ਕੁਝ ਵਿਰੋਧੀ ਪਾਰਟੀ, ਅਹ, ਕੁਝ ਜਿਹੜੀ congress ਵਾਲਿਆਂ ਨੇ ਵੀ ਕੱਲ ਕਿਹਾ ਸੀ ਕਿ ਡਿਨਾਈਲ ਮੋਡ ਦੇ ਵਿੱਚ ਨੇ, ਤਾਂ
ਲੱਗਦਾ ਕਿ ਇਹਨੂੰ
ਟਾਇਰ ਸਰ, ਉਹ
ਉਹ ਸਾਰਾ ਸਾਰਾ ਬਸਟ ਹੋ ਗਿਆ ਸਾਰਾ ਸਾਰਾ ਨੈਕਸਸ।
ਮੈਂ ਤੁਹਾਨੂੰ ਨਾ ਇਹਦੇ 'ਚ ਇਹ
ਉਹਨਾਂ ਦਾ ਇਹ ਕਹਿਣਾ ਸਰ, ਇੱਕ ਮਿੰਟ, ਉਹਨਾਂ ਦਾ ਇਹ ਕਹਿਣਾ ਕਿ ਪਹਿਲਾਂ ਤੁਸੀਂ ਇਹ ਕਿਹਾ ਕਿ ਟਾਇਰ, ਟਿੱਪਰ ਦਾ ਟਾਇਰ ਫਟਿਆ ਸੀ, ਜਦ ਕਿ ਉਹ ਦਾਅਵਾ ਕਰ ਰਹੇ ਸੀ ਕਿ ਬਲਾਸਟ ਹੋਇਆ। ਹੁਣ ਤੁਸੀਂ ਅਹ, ਵੀ ਕਹਿ ਰਹੇ ਹੋ, ਪਰ ਪਹਿਲਾਂ ਡਿਨਾਈਲ ਮੋਡ ਤੇ ਕਿਉਂ ਚਲੀ ਜਾਂਦੀ ਪੁਲਿਸ? ਅੰਮ੍ਰਿਤਸਰ ਦੇ ਵਿੱਚ ਵੀ ਜਦੋਂ ਹੁੰਦੇ ਆ ਜਾਂ ਦੂਸਰੀ ਜਗ੍ਹਾ ਵੀ ਹੁੰਦੇ ਰਹੇ ਆ, ਇਹੀ ਕਿਹਾ ਜਾਂਦਾ ਰਿਹਾ ਟਾਇਰ ਫਟੇ ਆ, ਪਰ ਡਿਨਾਈਲ ਮੋਡ ਤੇ ਕਿਉਂ ਜਾਂਦੀ ਹੈ ਪੁਲਿਸ?
ਦੇਖੋ, ਇਸ ਤਰ੍ਹਾਂ ਹੈਗਾ, ਇਹਦਾ ਜਿਹੜਾ ਕੁਐਸਚਨ ਦਾ ਹੈ, ਮੈਂ ਇਸ ਕੁਐਸਚਨ ਨੂੰ ਬਿਲਕੁਲ ਅਪ ਫਰੰਟ ਹੋ ਕੇ ਇਹਦਾ ਜਵਾਬ ਦੇਵਾਂਗਾ, ਮੈਂ ਡੱਕ ਨਹੀਂ ਕਰਾਂਗਾ ਇਸ ਕੁਐਸਚਨ। ਬੜਾ ਤੁਹਾਡਾ ਵਾਜਬ ਕੁਐਸਚਨ ਹੈ। ਦੇਖੋ, ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਕਿ ਪ੍ਰਾਈਮਾ ਫੇਸੀਆ, ਜਦੋਂ ਸਾਨੂੰ ਇੱਕ ਇੱਕ ਧਮਾਕਾ ਹੈ, ਲਾਊਡ ਧਮਾਕਾ ਹੈ, ਆਪਾਂ ਆਮ ਅਕਸਰ ਆਪਾਂ ਆਪਦੇ ਘਰਾਂ 'ਚ ਵੀ ਹੁੰਨੇ ਹਾਂ, ਆਪਾਂ ਨੂੰ ਲੱਗਦਾ ਕਿ ਬਾਹਰ ਆਪਾਂ ਵੀ ਆਪਣਾ ਕਿਆਸ ਲਾਉਂਦੇ ਹਾਂ, ਯਾਰ ਗੋਲੀ ਚਲਾਈ ਹੋਣੀ ਹੈ ਕਿਸੇ ਨੇ, ਕਿਸੇ ਦਾ ਸਕੂਟਰ ਦਾ ਟਾਇਰ ਫਟਿਆ ਹੋਣਾ ਹੈ ਜਾਂ ਕਿਸੇ ਨੇ ਪਟਾਕਾ ਚਲਾਇਆ ਹੋਣਾ। ਸੋ ਪ੍ਰਾਈਮਾ ਫੇਸੀਆ ਜਦੋਂ ਅਸੀਂ ਐਸਐਚਓ ਬਾਹਰ ਆਉਂਦਾ ਹੈਗਾ, ਉਸ ਨੂੰ ਇੱਕ ਲਾਊਡ ਧਮਾਕਾ ਆਵਾਜ਼ ਆਉਂਦੀ ਹੈ ਤਾਂ ਹੀ ਉਹ ਬਾਹਰ ਆਉਂਦਾ ਹੈ, ਪਰ ਉਹਨੂੰ ਐਸਾ ਕੋਈ ਸਸਪੀਸ਼ੀਅਸ ਚੀਜ਼ ਨਹੀਂ ਲੱਗਦੀ। ਪਰ ਸਾਡੀ ਅਸੀਂ ਇੱਥੇ ਚੁੱਪ ਨਹੀਂ ਬੈਠਦੇ, ਅਸੀਂ ਆਪਦੀ ਐਫਐਸਐਲ ਨੂੰ ਬਣਾਉਂਦੇ ਹਾਂ, ਉਹਨੂੰ ਬੁਲਾਉਂਦੇ ਹਾਂ। ਤੇ ਇੱਕ ਤੁਹਾਡੇ ਤੁਸੀਂ ਨਾ ਥੋੜ੍ਹਾ ਜਿਹਾ, ਮੈਂ ਤੁਹਾਨੂੰ ਥੋੜ੍ਹਾ ਜਿਹਾ ਬੈਕਗਰਾਉਂਡ ਤੇ ਲੈ ਕੇ ਜਾਵਾਂਗਾ। ਦੇਖੋ, ਜਿਹੜੀ ਦਹਿਸ਼ਤ ਦਾ ਮਾਹੌਲ ਕ੍ਰੀਏਟ ਕਰਨ ਲਈ ਹਰ ਹੱਥਕੰਡੇ ਨੂੰ ਅਪਣਾਇਆ ਜਾਂਦਾ ਹੈ। ਪਿਛਲੇ ਕੁਝ ਸਮਿਆਂ ਦੇ ਵਿੱਚ ਫੇਕ ਰਿਸਪੌਂਸਿਬਿਲਟੀਆਂ of fake hand grenade attacks on police station ਜਾਂ ਸਰਕਾਰੀ ਅਦਾਰੇ ਲਿੱਤੀਆਂ ਗਈਆਂ ਸੀ, ਜੋ ਬਾਅਦ ਵਿੱਚ ਗਹਿਨ ਜਾਂਚ ਤੋਂ ਬਾਅਦ ਝੂਠੀਆਂ ਪਾਈਆਂ ਗਈਆਂ। ਉਹਦੇ ਨਾਲ ਇਸ ਤੋਂ ਕੀ ਕੀ ਡਰ ਦਾ ਮਾਹੌਲ ਨਾ ਕ੍ਰੀਏਟ ਹੋ ਜੇ, ਇਸ ਕਰਕੇ ਬੜੀ ਸੋਚ ਸਮਝ ਕੇ ਸਟੈਪ ਲੈਣਾ ਪੈਂਦਾ। But we didn't stop here. ਅਸੀਂ ਐਫਐਸਐਲ ਨੂੰ ਰੋਪ ਇਨ ਕੀਤਾ ਹੈਗਾ, ਇੱਕ ਰਿਸਪੌਂਸਿਬਿਲਟੀ ਵੀ ਲਿੱਤੀ ਗਈ, ਅਸੀਂ ਉਸ ਨੂੰ ਸੰਜੀਦਗੀ ਨਾਲ ਲਿੱਤਾ ਹੈਗਾ, ਅਸੀਂ ਉਸ ਨੂੰ ਹਲਕੇ ਵਿੱਚ ਨਹੀਂ ਲਿੱਤਾ। ਐਫਐਸਐਲ ਟੀਮ ਨੂੰ ਉੱਥੇ ਮੌਕੇ ਤੇ ਬੁਲਾਇਆ ਜਾਂਦਾ ਹੈ। ਐਫਐਸਐਲ ਟੀਮ ਆਪਣੇ ਟੈਸਟ ਉੱਥੇ ਕਰਦੀ ਹੈਗੀ ਹੈ। ਉੱਥੇ ਹੈਂਡ ਗ੍ਰਨੇਡ ਦਾ ਜਿਹੜਾ ਜਿਹੜਾ ਹੈਗਾ ਸਪਲਿੰਟਰਸ ਪਾਏ ਜਾਂਦੇ ਆ, ਟੈਸਟ ਪੋਜ਼ਿਟਿਵ ਆਉਂਦਾ ਹੈ, ਤਾਂ ਅਸੀਂ ਐਫ ਆਈ ਆਰ ਛੱਬੀ ਤਰੀਕ ਨੂੰ ਦਰਜ ਕਰ ਦਿੰਦੇ ਹਾਂ।
ਇਹਦੇ ਵਿੱਚ ਇਹ ਨਹੀਂ ਹੈ ਕਿ ਅਸੀਂ ਬਿਲਕੁਲ ਉਸ ਨੂੰ ਹਵਾ 'ਚ ਰੱਖਦੇ ਹਾਂ। ਉਸੇ ਉਸੇ ਦੀ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਂਦੇ ਹੋਏ ਤਾਂ ਗੁਰਦਿੱਤ ਤੇ ਅਮਨਦੀਪ ਅ, ਪ੍ਰਦੀਪ ਗ੍ਰਿਫਤਾਰ ਹੁੰਦੇ ਨੇ। ਸੋ ਡਿਨਾਇਲ ਡਿਨਾਇਲ ਇਹ ਨਹੀਂ ਹੈ, ਡਿਨਾਇਲ ਇਹ ਹੈ ਕਿ we are cautious so that unnecessary panic in the society is not created.
Sandeep ji, ਬਟ
Sir, ਜਿਹੜੀ
ਗੁਰਦਿੱਤ
ਇਸ
ਲੇਡੀ ਲੇਡੀ ਜ਼ਖਮੀ ਹੋਈ, ਉਹਦਾ ਕੀ ਹਾਲਾਤ ਹੈ, ਜਿਹੜੀ ਲੇਡੀ ਜ਼ਖਮੀ ਹੋਈ ਸੀ ਉਸੇ ਦੀ?
ਹੈ, ਜਿਹੜੇ ਦੋ ਫੜੇ ਆ।
ਉਹ ਤਾਂ ਫਿਰ ਉਸ ਦੇ ਲੜੀ 'ਚ ਫਿਰ ਸਾਰਾ ਕੁਝ ਗੱਲਾਂ ਇਹ ਤਾਂ ਬਾਅਦ ਪਰਤਾਂ ਜਦੋਂ ਖੁੱਲਦੀਆਂ ਤਾਂ ਉਹ ਫਿਰ ਪਬਲਿਕ ਸਾਹਮਣੇ ਆਉਂਦੀ ਹੈ, ਤਾਂ ਦੈਟ ਇਸੇ ਕਰਕੇ ਉਹ ਐਫ ਆਈ ਆਰ ਅੰਡਰ ਜਿਹੜੇ relevant section of B N S and Explosive Act ਦੇ ਵਿੱਚ ਛੱਬੀ ਤਰੀਕ ਨੂੰ ਦਰਜ ਕੀਤੀ
ਸਰ, ਲਾਰੈਂਸ
ਸੰਦੀਪ ਜੀ, ਇਹ
ਜਾਂਦੀ।
ਲਾਰੈਂਸ ਦੇ ਜਿਹੜੇ ਗਰੁੱਪ ਦੇ ਨਿਸ਼ਾਨ ਜਿਵੇਂ ਆ।
ਬੇਸਿਕਲੀ ਇਹ ਦੇਖਿਆ ਗਿਆ, ਜਦੋਂ ਅਸੀਂ ਕੋਰਟ 'ਚ ਜਾਂਦੇ ਆ, ਅਸੀਂ ਉਹ ਹੀਅਰਿੰਗ ਦੇ ਵਿੱਚ ਬੈਠਦੇ ਆ, ਜਦੋਂ ਕੋਈ ਵੀ ਇਸ ਤਰ੍ਹਾਂ ਦੀ ਹੀਅਰਿੰਗ ਹੁੰਦੀ ਹੈ, ਅ, ਜਦੋਂ ਅ, ਅੰਮ੍ਰਿਤਸਰ ਦੇ ਵਿੱਚ ਵੀ ਬਲਾਸਟ ਹੋਏ, ਉੱਥੇ ਪੁਲਿਸ ਦਾ ਪੱਖ ਇਹ ਆਉਂਦਾ ਹੈ ਕਿ ਕਈ ਵਾਰ ਬਚਾਉਣ ਦੀ, ਜਿਹੜੇ ਪਬਲਿਕ ਰਿਵਿਊ ਦੇ ਵਿੱਚ ਦੇਖੀਏ ਤਾਂ ਉਹ ਰਿਵਿਊ ਇਹ ਹੁੰਦਾ ਹੈ ਕਿ ਪੁਲਿਸ ਬਚਾ ਰਹੀ ਇਹਨਾਂ ਨੂੰ, ਕਿਉਂਕਿ ਉਹ ਜਿਹੜਾ ਤੁਹਾਡਾ ਬਿਆਨ ਹੈ ਜਾਂ ਤੁਹਾਡੇ ਮੁਲਾਜ਼ਮਾਂ ਦਾ ਬਿਆਨ ਹੈ ਟਾਇਰ ਫਟਣ ਵਾਲਾ, ਉਹ ਐਡਮਿਸਿਬਲ ਕੋਰਟ ਦੇ ਵਿੱਚ ਦਿੱਤਾ ਜਾਂਦਾ ਹੈ ਕਿ ਇਹ ਦੇਖੋ ਜੀ, ਟਾਇਰ ਫਟਿਆ ਤਾਂ ਬੰਬ ਫਟਿਆ ਹੀ ਨਹੀਂ ਹੈ। ਇਹ ਜਿਹੜੇ ਲਾਇਰ ਹੁੰਦੇ ਨੇ, ਉਹ ਅ, ਜਿਹੜੇ ਅ, ਅੱਤਵਾਦੀ ਮੋਡਿਊਲ ਦੇ ਨਾਲ ਜੁੜੇ ਹੋਏ, ਉਹਨਾਂ ਦੇ ਲਾਇਰ ਐਜ਼ ਆ ਇੱਕ ਉਹਨੂੰ ਐਵੀਡੈਂਸ ਪੇਸ਼ ਕਰਦੇ ਨੇ ਕਿ ਇਹ ਟਾਇਰ ਫਟਿਆ ਜੀ, ਇਹ ਪੁਲਿਸ ਝੂਠ ਬੋਲ ਰਹੀ ਹੈ। ਮਤਲਬ ਤੁਹਾਨੂੰ ਲਾ- ਲੱਗਦਾ ਨਹੀਂ ਕੋਰਟ ਦੇ ਵਿੱਚ ਉਹਨਾਂ ਨੂੰ ਬਚਾਇਆ ਜਾਂਦਾ ਹੈ?
ਦੇਖੋ, ਜਦੋਂ ਜਿਹੜਾ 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 ਕੋਰਟ ਕਰਾਫਟ ਹੁੰਦਾ ਹੈ ਨਾ, ਉਹਦੇ ਵਿੱਚ ਕਾਫੀ ਚੀਜ਼ਾਂ ਹਰ ਇੱਕ ਬਚਾਓ ਪਕਸ਼ ਇਹ ਚੀਜ਼ਾਂ ਰੱਖਦਾ ਹੈ।
ਜੀ।
ਪਰ ਅਸੀਂ ਤੁਹਾਨੂੰ ਇਸ ਮਾਧਿਅਮ ਰਾਹੀਂ ਇਹ ਬਿਲਕੁਲ ਅਸ਼ੋਰ ਕਰਦੇ ਹਾਂ ਕਿ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰਦੇ ਹਾਂ, ਅਸੀਂ ਬੜੀ ਸਾਇੰਟੀਫਿਕਲੀ, ਪ੍ਰੋਫੈਸ਼ਨਲੀ ਅਤੇ ਬਹੁਤ ਉਹਨੂੰ ਗੰਭੀਰਤਾ ਨਾਲ ਕਰਦੇ ਹਾਂ, ਸੋ that ਜਿਹੜਾ ਦੋਸ਼ੀ ਹੈ ਉਸ ਨੂੰ ਅਸੀਂ ਇੱਕ ਫੂਲ ਪ੍ਰੂਫ ਕੇਸ ਅਸੀਂ ਆਪਣੇ ਮਾਨਯੋਗ ਅਦਾਲਤਾਂ ਦੇ ਵਿੱਚ ਪ੍ਰੈਜ਼ੈਂਟ ਕਰਦੇ ਹਾਂ, ਸੋ that ਕਿ ਇਹਨਾਂ ਨੂੰ ਜਿਹੜੀ ਮੁਨਾਸਿਬ ਸਜ਼ਾ ਮਿਲ ਸਕੇ।
ਜਿਹੜਾ ਪ੍ਰਦੀਪ ਸਰ ਗੁਰਦਿੱਤ ਹੈਗਾ, ਇਹਦੇ ਬੈਕਗ੍ਰਾਉਂਡ ਇਹਦਾ ਬੈਕਗ੍ਰਾਉਂਡ ਗੁਰਦਿੱਤ ਔਰ ਜਿਹੜਾ ਪ੍ਰਦੀਪ ਹੈ।
ਸਰ, ਗੈਂਗਸਟਰ ਤੇ ਅੱਤਵਾਦੀ ਬਟ ਇਹ ਅੱਤਵਾਦੀ ਤੇ ਗੈਂਗਸਟਰ ਮੋਡਿਊਲ ਸਾਰੇ ਲੱਗਦੇ ਤੁਹਾਨੂੰ ਇਹਨਾਂ ਦਾ ਨੈਕਸਸ?
ਨਹੀਂ, ਇਹਨਾਂ ਦਾ ਕੋਈ ਬਾਹਲਾ ਲੰਬਾ ਕੋਈ ਇਹਦੇ ਵਿੱਚ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਇਹ ਇਹਦੇ ਵਿੱਚ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ। ਇਹਦੇ ਵਿੱਚ ਜਿਹੜਾ ਇੱਕ ਇਹਦੇ ਵਿੱਚ ਇੱਕ ਕਰੈਕਟਰ ਅਮਨਦੀਪ ਹੈਗਾ ਬੜਾ, ਇਹਦੇ ਵਿੱਚ ਇੱਕ ਇਸ ਨੂੰ ਆਪਾਂ ਕਹਿ ਸਕਦੇ ਹਾਂ ਇਹ ਇੱਕ ਇੱਕ ਸੂਤਰਧਾਰ ਵੀ ਬਣਦਾ ਹੈਗਾ, ਇੰਟਰਸਟਿੰਗ ਕਰੈਕਟਰ ਹੈਗਾ, ਜਿਸ ਜਿਹੜਾ ਬਾਹਰ ਇੱਥੋਂ ਹਿੰਦੁਸਤਾਨ ਦੇ ਵਿੱਚੋਂ ਡੰਕੀ ਰੂਟ ਨਾਲ ਬਾਹਰ ਜਾਂਦਾ ਹੈਗਾ ਤੇ ਜਿਹੜਾ ਪਾਕਿਸਤਾਨ ਦਾ ਜਿਹੜਾ ਟੈਰਰਿਸਟ ਹੈਗਾ ਜਸ਼ਾਨ ਸ਼ਹਿਜ਼ਾਦ ਭੱਟੀ ਤੇ ਜਸ਼ਾਨ ਅਖਤਰ ਜਿਹੜਾ ਜਲੰਧਰ ਰੂਰਲ, ਉਹਨਾਂ ਦੇ ਕੰਟੈਕਟ ਦੇ ਵਿੱਚ ਆਉਂਦਾ ਹੈ। ਇਹ ਜੰਮਪਲ ਐਕਚੁਅਲੀ ਹੈਗਾ ਕਲਕੱਤੇ ਦਾ,
ਅਮਨ।
ਅਮਨਦੀਪ ਜਿਹੜਾ ਅਮਨ ਪੰਨੂ ਜਿਹਨੂੰ ਕਹਿੰਦੇ ਹੈ। ਇਸ ਦੀ ਇਸ ਦੇ ਜਿਹੜਾ ਪਰਸਨਲ ਲਾਈਫ ਦੇ ਵਿੱਚ ਮੈਂ ਜਾਣਨਾ ਨਹੀਂ ਚਾਹੁੰਦਾ। ਇਹਦੀ ਮਾਤਾ ਦਾ ਮਾਤਾ ਦਾ ਡਿਵੋਰਸ ਹੁੰਦਾ ਹੈ, ਇਹ ਇਸ ਨੂੰ ਆਪਣੇ ਪੇਕੇ ਛੱਡ ਜਾਂਦੀ ਹੈ ਜੋ ਕਿ ਗੁਰਦਾਸਪੁਰ ਵਿੱਚ ਨੇ। ਇਹ ਇੱਥੇ ਹੀ ਪੜ੍ਹਦਾ ਹੈਗਾ, ਦਸਵੀਂ ਕਰਦਾ, ਬਾਰ੍ਹਵੀਂ ਕਰਦਾ, ਇਸੇ ਕਰਕੇ ਹੀ ਇਹ ਗੁਰਦਿੱਤ ਦੇ ਨਾਲ ਟੱਚ ਵਿੱਚ ਆਉਂਦਾ। ਸੋ ਅਸੀਂ ਹੁਣ ਤੱਕ ਮਨੀ ਟ੍ਰੇਲ, ਲੌਜਿਸਟਿਕਸ ਜਿਨ੍ਹਾਂ ਨੇ ਪ੍ਰੋਵਾਈਡ ਕੀਤੇ, ਉਹ ਕਾਫੀ ਹੱਦ ਤੱਕ ਅਸੀਂ ਅਨਰੇਵਲ ਕੀਤਾ, ਤਾਂ ਹੀ ਅਸੀਂ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ। ਉਸ ਤੋਂ ਬਾਅਦ ਹੀ ਇਹ ਜਿਹੜੀ ਗਾਂਹ ਕਲੂ ਮਿਲੇ ਆ, ਉਹਦੇ ਕਰਕੇ ਹੀ ਛਾਪਾਮਾਰੀਆਂ ਹੋਈਆਂ, ਉਸੇ ਕਰਕੇ ਹੀ ਬੰਦੇ ਆਇਡੈਂਟੀਫਾਈ ਹੋਏ ਆ। ਉਸੇ ਤੋਂ ਪਤਾ ਲੱਗਿਆ ਹਰਗੁਣ ਇਹ 'ਚ ਇਨਵੋਲਵ ਸੀ, ਉਸੇ ਤੋਂ ਹੀ ਪਤਾ ਲੱਗਿਆ ਕਿ ਵਿਜੇ ਪ੍ਰਜਾਪਤੀ ਇਨਵੋਲਵ ਸੀ, ਉਸੇ ਤੋਂ ਹੀ ਪਤਾ ਲੱਗਿਆ ਕਿ ਨਵੀਨ ਚੌਧਰੀ ਇਨਵੋਲਵਡ ਹੈ, ਉਸੇ ਤੋਂ ਹੀ ਪਤਾ ਲੱਗਿਆ ਕਿ ਕੁਸ਼ ਇਨਵੋਲਵਡ ਹੈ। ਜਿਹੜੇ ਦੋਨੋਂ ਮੋਡਿਊਲਾਂ ਦੇ ਇੱਕ ਇੱਕ ਬੰਦੇ ਆ ਜਿਨ੍ਹਾਂ ਦੇ ਅਸੀਂ ਆਇਡੈਂਟੀਫਾਈ ਕੀਤੇ ਆ, ਉਹ ਮੈਂ ਤੁਹਾਨੂੰ ਨਹੀਂ ਦੱਸ ਸਕਦਾ ਕਿਉਂਕਿ it is part of
Sir, ਸਾਰਾ ਕੇਸ ਹੋ ਗਿਆ ਟ੍ਰੇਸ ਦਿੱਲੀ ਪੁਲਿਸ ਦਾ ਤੇ ਤੁਹਾਡੇ ਜਿਹੜਾ ਸੀਗਾ, ਜਿਹੜਾ ਇਹ ਸਾਰਾ ਮੋਡਿਊਲ ਸੀਗਾ?
ਇੱਕ ਮੋਡਿਊਲ ਇੱਕ ਮੋਡਿਊਲ ਜਿਹੜਾ ਨਹੀਂ, ਦੇਖੋ ਇਸ ਤਰ੍ਹਾਂ ਨਾ, ਦੋਨੋਂ ਮੋਡਿਊਲਾਂ ਦੇ ਵਿੱਚ ਦੋ ਮੋਡਿਊਲ ਬਣਾਏ ਤਿੰਨ ਤਿੰਨ ਬੰਦਿਆਂ ਦੇ, ਜਿਨ੍ਹਾਂ ਨੇ ਇਹ ਇਸ ਨੂੰ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ। ਪਹਿਲੇ ਮੋਡਿਊਲ ਦੇ ਵਿੱਚੋਂ ਦੋ ਬੰਦੇ ਅਰੈਸਟ ਹੋਏ ਜਿਹੜੇ ਦਿੱਲੀ ਪੁਲਿਸ ਨੇ ਕੀਤੇ, ਹਰਗੁਣ ਤੇ ਵਿਜੇ ਪ੍ਰਜਾਪਤੀ ਗਵਾਲੀਅਰ ਵਾਲਾ। ਤੀਸਰਾ ਬੰਦਾ ਅਸੀਂ ਆਇਡੈਂਟੀਫਾਈ ਕੀਤਾ ਹੈਗਾ, ਉਹਨੂੰ ਅਰੈਸਟ ਕਰਨ ਦੀਆਂ ਅਸੀਂ ਸਾਡੀਆਂ ਮਤਲਬ we are trying to nab them as soon as
sir, ਇਹ ਜਿਹੜੇ ਹੈਂਡ
ਇੱਕ ਮਿੰਟ, ਇੱਕ ਮਿੰਟ, ਪੂਰਾ
possible.
ਗ੍ਰਨੇਡ ਆਏ ਆ, ਇਹ ਡਰੋਨ ਰਾਹੀਂ ਆਏ, ਕ੍ਰੋਸ ਬਾਰਡਰ ਆਏ ਆ
ਲੈਂਦਾ।
ਇਹ ਇੱਕ ਇਹ ਇਹ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ।
ਜਾਂ ਕਿਸੇ ਹੋਰ ਹੋਰ ਕੋਈ ਤਰੀਕੇ?
ਅਸੀਂ ਹੁਣ ਸਾਰੇ ਜਦੋਂ ਦਿੱਲੀ ਵਾਲੇ ਵੀ ਉਹਨਾਂ ਤੋਂ ਮੇਨ ਤੋਂ ਪੁੱਛਣਗੇ, ਆਹ ਜਿਹੜੇ ਬੰਦੇ ਆ, ਜਦੋਂ ਹੁਣ ਇਹਨਾਂ ਨਾਲ ਸਾਡਾ ਇੱਕ ਫਾਇਰ ਐਕਸਚੇਂਜ ਹੋਇਆ, ਹਾਲੇ ਅੰਡਰ ਟ੍ਰੀਟਮੈਂਟ ਹੈ, ਜਦੋਂ ਇਹਨਾਂ ਤੋਂ ਅਸੀਂ ਪੁੱਛਗਿੱਛ ਕਰਾਂਗੇ, we'll update you according.
Sir, Kanchanpreet ਦੇ ਮਾਮਲੇ 'ਚ ਕੰਚਨਪ੍ਰੀਤ ਦੇ ਮਾਮਲੇ 'ਚ ਪੁਲਿਸ ਨੂੰ ਕਟਘਰੇ 'ਚ ਰੱਖਿਆ ਜਾ ਰਿਹਾ, ਪੁਲਿਸ ਦੇ ਬਾਰ-ਬਾਰ
Sir, ਇਹ ਜਿਹੜੀ ਪੁਲਿਸ ਜਿਹੜੀ ਪੁਲਿਸਿੰਗ ਹੁੰਦੀ ਹੈ ਸਰ,
You ਆਪਾਂ ਅੱਜ ਮੇਰੇ ਖਿਆਲ we should concentrate on and there are many issues that we will discuss
ਨਹੀਂ, ਲੇਕਿਨ ਲੇਕਿਨ ਉਹ ਵੀ।
sir, ਜਿਹੜੀ ਪੁਲਿਸ ਹੁੰਦੀ ਹੈ ਪਬਲਿਕ ਡੀਲਿੰਗ ਲਈ ਹੁੰਦੀ ਹੈ, ਲਗਾਤਾਰ ਕਦੀ ਕਿਸੇ ਦਾ ਕੋਈ ਚੋਰੀ ਹੋ ਗਿਆ ਜਾਂ ਕੋਈ ਆਪਸੀ ਘਰੇਲੂ ਕਲੇਸ਼ ਹੋ ਗਿਆ, ਪਬਲਿਕ ਡੀਲਿੰਗ ਵੱਲ ਜ਼ਿਆਦਾ ਧਿਆਨ ਹੁੰਦਾ।
later on.
ਇਹਨੂੰ ਅਸੀਂ ਫੇਲੀਅਰ ਇੰਟੈਲੀਜੈਂਸ ਕਹਿ ਸਕਦੇ ਹਾਂ ਸਰ? ਐਡਾ ਵੱਡਾ ਨੈਟਵਰਕ ਹੈ ਆਈਐਸਆਈ ਦਾ, ਇਹਨੂੰ ਇੰਟੈਲੀਜੈਂਸ ਫੇਲੀਅਰ ਕਹਿ ਸਕਦੇ ਹਾਂ ਕੇਂਦਰੀ ਏਜੰਸੀਆਂ ਦਾ?
ਨਹੀਂ, ਕੇਂਦਰੀ ਏਜੰਸੀਆਂ ਦਾ ਇੰਟੈਲੀਜੈਂਸ ਫੇਲਿਅਰ ਨਹੀਂ। ਜੇ ਅਸੀਂ ਸਕੂਨ ਦੀ ਨੀਂਦ ਸੋਚ ਰਹੇ ਸੋ ਰਹੇ ਹੈਗੇ ਆ ਤਾਂ ਇਹਦੇ ਮਤਲਬ ਇਹ ਨਹੀਂ, ਇਹ ਤਾਂ ਕੁਝ ਉਹਨਾਂ ਦੇ ਤਾਂ ਥਾਊਜ਼ੈਂਡ ਅਟੈਂਪਟਸ ਹੈਗੀਆਂ ਜਿਹੜੀਆਂ ਆਪਾਂ ਉਹ ਪੋਜ਼ਿਟਿਵ ਸਾਈਡ ਦੇਖੀਏ ਕਿ ਕਿੰਨੀਆਂ ਅਟੈਂਪਟਸ ਨੂੰ ਅਸੀਂ ਨਕਾਰਾ ਕਰਦੇ ਹਾਂ, ਕਿੰਨੀਆਂ ਅਗਾਂਹ ਜਿਹੜੀਆਂ ਇਹਨਾਂ ਨੇ ਕਰਨੀਆਂ ਸੀ ਉਹਨਾਂ ਨੂੰ ਬਚਾਉਂਦੇ ਹੈਗੇ ਆ।
ਹੂੰ ਹੂੰ ਜੀ ਹੂੰ
ਬਹੁਤ ਵੱਡਾ ਮੁਲਕ ਹੈ ਸਾਰਾ, ਜਿਹੜਾ ਪਾਕਿਸਤਾਨ ਦਾ ਸਾਰਾ ਆਈਐਸਆਈ ਦਾ ਜ਼ੋਰ ਹੀ ਹਿੰਦੁਸਤਾਨ ਦੇ ਵਿੱਚ ਅਰਾਜਕਤਾ ਫੈਲਾਉਣ ਦੇ ਵਿੱਚ ਲੱਗਿਆ ਹੋ ਗਿਆ।
ਪੰਜਾਬ ਪੰਜਾਬ ਜ਼ਿਆਦਾ ਟਾਰਗੇਟ ਹੈ, ਤੁਸੀਂ ਮੰਨਦੇ ਹੋ ਇਹ
ਪੰਜਾਬ ਜਿਹੜਾ ਸਰਹੱਦੀ ਸੂਬਾ ਹੈ, ਸਰਹੱਦੀ ਸੂਬਾ ਹੈ, ਜੁਝਾਰੂ ਲੋਕ ਨੇ, ਇਸ ਨੂੰ ਤਾਂ ਕਮਜ਼ੋਰ ਕਰਨ ਦੀ ਸਭ ਨਾਲੋਂ ਪਹਿਲਾਂ ਜੇ ਆਪਾਂ ਆਪਾਂ ਕਰ ਦਿੰਦੇ, ਆਪਾਂ ਦਿਲ ਨੂੰ ਕਹਿੰਦੇ ਨੇ ਦਿਲ ਦੀ ਧੜਕਣ ਰੁਕ ਗਈ ਤੇ ਆਪੇ ਬੰਦਾ ਮਰ ਜਾਊਗਾ।
ਬਾਰਡਰ ਸਟੇਟ ਕਰਕੇ? ਜੀ। ਹੂੰ
Punjab is the heart of the nation,
ਹੂੰ ਹੂੰ ਹੂੰ।
sir, gangster ਜਿਹੜੇ ਨੇ ਆਈਐਸਆਈ ਦੇ, ਤੁਹਾਨੂੰ ਲੱਗਦਾ ਸ਼ਹਿਜ਼ਾਦ ਭੱਟੀ ਹੋਣਾ ਦੇ ਜ਼ਰੀਏ ਇਹਨਾਂ ਦੇ ਹੱਥੇ ਚੜ ਗਏ ਨੇ?
so ਇਸ ਕਰਕੇ
ਬਹੁਤ ਸਾਰੇ ਜਿਹੜੇ ਗੈਂਗਸਟਰ ਨੇ, ਅੱਤਵਾਦੀ ਜਿਹੜੀਆਂ ਜਥੇਬੰਦੀਆਂ ਨੇ, ਇਹਨਾਂ ਨਾਲ ਉਹਨਾਂ ਦੀ ਕੋਲੈਬੋਰੇਸ਼ਨ ਹੋ ਗਈ ਹੈ ਔਰ ਜਿਹੜੇ ਇਸ ਤਰ੍ਹਾਂ ਦੇ ਇੰਸੀਡੈਂਟ ਕਰ ਰਹੇ ਨੇ।
There is no doubt ਕਿ ਜਿਹੜੇ ਗੈਂਗਸਟਰਸ ਜਿਹੜੇ ਹੈਗੇ ਆ ਉਹ ਰੈਡੀਕਲਾਈਜ਼ ਹੋ ਚੁੱਕੇ ਨੇ, ਐਂਟੀ ਸੋਸ਼ਲ ਐਕਟੀਵਿਟੀ ਆਪਣੀ ਜਿਹੜੀ ਜਿਹੜੀ ਕਹਿੰਦੇ ਗਲੀਆਂ ਦੀ ਲੜਾਈ ਤੋਂ ਉਹ ਅੱਗੇ ਹੋ ਕੇ ਦੇਸ਼ ਦੇ ਐਂਟੀ ਨੈਸ਼ਨਲ ਐਕਟੀਵਿਟੀਜ਼ ਦੇ ਵਿੱਚ ਉਹ ਆਪਣੇ ਪਾਰਟਿਸਪੇਟ ਕਰ ਦਿੱਤੇ ਆ।
ਦੇਸ਼ ਦੇ
ਤੇ ਉਹਨਾਂ ਨੂੰ ਜਿਸ ਤਰ੍ਹਾਂ ਲੰਡਾ ਹੋਇਆ, ਉਹ ਸਾਰਿਆਂ ਨੂੰ ਡੈਜ਼ਿਗਨੇਟਿਡ ਇੰਡੀਵਿਜੂਅਲ ਟੈਰਰਿਸਟ ਡਿਕਲੇਅਰ ਕੀਤਾ ਜਾ ਚੁੱਕਿਆ ਪੰਜਾਬ ਸਰਕਾਰ ਵੱਲੋਂ, ਸੋ ਮਤਲਬ ਸੈਂਟਰਲ ਗਵਰਨਮੈਂਟ ਵੱਲੋਂ। ਸੋ ਇਹ these things, ਤੁਹਾਡੀ ਗੱਲ ਇਸ ਗੱਲ ਨੂੰ, ਹਾਂ, ਅਸੀਂ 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 ਇਹਦੇ ਨਾਲ ਤੇ ਪੈਣੀ ਨਜ਼ਰ ਬਣਾਏ ਰੱਖਦੇ ਹਾਂ।
ਪੁਲਿਸ ਦੀ ਇਹਨਾਂ ਦੇ ਉੱਤੇ ਨਜ਼ਰ ਹੈ ਸਾਰੀ ਇਹਨਾਂ ਦੇ।
ਅਸੀਂ ਜਿਹੜੀਆਂ ਚੀਜ਼ਾਂ ਅਸੀਂ ਆਪਣੇ ਪੱਧਰ ਤੇ ਨਕਾਰਾ ਕਰ ਦਿੰਦੇ ਆ, ਉਹ ਪਬਲਿਕ ਵਿਊ 'ਚ ਨਹੀਂ ਆਉਂਦੀਆਂ। ਜਿਹੜੀ ਚੀਜ਼ ਹੈਗੀ ਆ, ਉਸ ਨੂੰ ਅਸੀਂ ਛੁਪਾਉਂਦੇ
ਸਰ, ਪੁਲਿਸ ਮੁਲਾਜ਼ਮ ਥੀ ਅਹ ਤੇ ਨਹੀਂ ਉਸ ਅਟੈਕ ਦੇ ਵਿੱਚ, ਜਿਹੜਾ ਬਲਾਸਟ ਹੋਇਆ ਸੀ, ਉਸ ਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਤੇ ਨਹੀਂ ਸੀ?
ਨਹੀਂ। ਉਹਦੇ ਵਿੱਚ ਵਾਹਿਗੁਰੂ ਦੀ ਕਿਰਪਾ ਰਹੀ ਹੈ ਕਿ ਨਹੀਂ ਕੋਈ ਪੁਲਿਸ ਮੁਲਾਜ਼ਮ ਨੇ ਕੋਈ ਨਹੀਂ ਕੋਈ ਕਿਸੇ
ਸਰ, ਇੱਕ ਹੋਰ ਗੱਲ ਹੈ ਕਿ ਜਿਵੇਂ ਟਰੈਵਲਿੰਗ ਵੇਲੇ ਜਿਹੜੀਆਂ ਇਤਰਾਜ਼ਯੋਗ ਸਮੱਗਰੀਆਂ ਹੁੰਦੀਆਂ ਤੇ ਇਹ ਸਕੈਨ ਕਰਨ ਦਾ ਗੱਡੀਆਂ ਨੂੰ ਸਿਸਟਮ ਕੋਈ ਲਾਗੂ ਕਰਨ ਵਾਸਤੇ ਕੋਈ ਇਹੋ ਜਿਹੀ ਵੀ ਜਿਹੜਾ ਟਰੈਵਲਿੰਗ ਦੌਰਾਨ ਜਿਹੜੀਆਂ ਗੱਡੀਆਂ ਸਕੈਨ ਹੋਇਆ ਕਰਨ, ਵੀ ਉਹ ਸਾਡਾ ਇਤਰਾਜ਼ਯੋਗ ਸਮੱਗਰੀਆਂ ਜਿਹੜੀਆਂ ਆ ਰਹੀਆਂ ਨੇ, ਵਿਸਫੋਟਕ ਜਾਂ ਕੁਛ ਵੀ ਹੈ।
ਮੈਂ ਸੌਰੀ। ਦੇਖੋ, ਜਿਹੜੀ ਟੈਕਨੋਲੋਜੀ ਅਪਗ੍ਰੇਡੇਸ਼ਨ ਹੈ, ਉਹ ਦੇਸ਼ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਹੋ ਰਹੀ ਹੈ। ਪੰਜਾਬ ਪੁਲਿਸ ਦੀ ਆਪਦੀ ਟੈਕਨੋਲੋਜੀ, ਜਿਸ ਤਰ੍ਹਾਂ ਆਪਾਂ ਏਅਰਪੋਰਟਸ ਤੇ ਜਾਂਦੇ ਹਾਂ ਬੈਗੇਜ ਚੈੱਕ ਕਰਨ ਲਈ, ਸੋ ਟੋਲ ਪਲਾਜ਼ਿਆਂ ਤੇ ਇਹ these are the proposals. ਸਾਰੀਆਂ central agencies, intelligence agencies, police agencies ਇਸ ਦੇ ਉੱਤੇ ਗੰਭੀਰਤਾ ਨਾਲ ਵਿਚਾਰ ਵਟਾਂਦਰਾ ਹੋ ਰਿਹਾ ਹੈ। I think modernisation ਆਉਂਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਲਾਗੂ ਹੋਣਗੀਆਂ।
ਕਿਉਂਕਿ ਥੋੜ੍ਹੇ ਦਿਨ ਪਹਿਲਾਂ ਕੇਂਦਰੀ ਮੰਤਰੀ ਨੇ ਇਹੋ ਸਵਾਲ ਕੀਤਾ ਸੀ, ਕਿਉਂਕਿ ਉਹਦੇ ਵਿੱਚ ਇਹ ਹੈਗਾ ਕਿ ਜਦੋਂ ਇਤਰਾਜ਼ਯੋਗ ਸਮੱਗਰੀ ਜਦੋਂ ਮੇਨ ਟਾਰਗੇਟ ਤੇ ਪਹੁੰਚਦੀ, ਜਿਵੇਂ ਲਾਲ ਕਿਲ੍ਹਾ ਹੈ, ਤੇ ਕਾਫੀ ਦੂਰੋਂ ਹੋ ਕੇ ਤੇ ਇੱਥੇ ਤੱਕ ਪਹੁੰਚਣਾ ਇੱਕ ਬੜਾ ਵੱਡਾ ਪ੍ਰਸ਼ਨ ਚਿੰਨ੍ਹ ਬਣ ਜਾਂਦਾ।
ਠੀਕ ਹੈ, ਤੁਹਾਡੀ ਗੱਲ ਪ੍ਰਸ਼ਨ ਚਿੰਨ੍ਹ ਬਣਦਾ, ਪਰ at the same time you know ਇਹ ਚੀਜ਼ਾਂ ਜਿਹੜੀਆਂ ਇੰਟੈਲੀਜੈਂਸ ਜਿਹੜੀਆਂ ਚੀਜ਼ਾਂ ਅਸੀਂ, ਮੈਂ ਫਿਰ ਇੱਥੇ ਦੁਹਰਾਊਂਗਾ ਕਿ let us see the positivity of the things, ਕਿ ਦਿਨ ਰਾਤ ਮਤਲਬ ਜਿਹੜੀਆਂ, ਜੇ ਮੈਂ ਤਾਰੀਫ ਕਰਾਂ ਜਿਹੜੇ ਗੁਰਦਾਸਪੁਰ ਪੁਲਿਸ ਦੀ, ਮਿਸਟਰ ਨਵਜੋਤ ਮਹਿਲ ਦੀ ਕਾਊਂਟਰ ਇੰਟੈਲੀਜੈਂਸ ਤੋਂ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ, it is not an easy job you know ਹਨੇਰੇ ਦੇ ਵਿੱਚ ਮਾਸਕਡ ਬੰਦੇ ਐ, ਕਿੱਥੋਂ ਆਏ, ਕਿੱਥੇ ਚਲੇ ਗਏ।
ਹਾਂਜੀ। ਜੀ।
ਦੇਖੋ, ਇਹਦੀਆਂ ਰੈਮੀਫਿਕੇਸ਼ਨਸ ਕੀ ਹੈਗੀਆਂ। ਤੁਸੀਂ ਦੇਖੋ, ਇਹ ਗਵਾਲੀਅਰ ਦਾ ਬੰਦਾ ਵਿੱਚ ਇਨਵੋਲਵਡ ਹੈ, ਜੀਰੇ ਦਾ ਬੰਦਾ ਇਨਵੋਲਵਡ ਹੈ, ਕੋਈ ਕਿਸੇ ਹਰਿਆਣੇ ਦਾ, ਮਤਲਬ ਹਰਿਆਣਾ ਮਤਲਬ ਹੁਸ਼ਿਆਰਪੁਰ ਦੇ ਬੰਦੇ ਇਨਵੋਲਵਡ ਨੇ, ਤਲਵਾੜੇ ਦੇ ਬੰਦੇ ਇਨਵੋਲਵਡ ਨੇ। ਸੋ ਇਹ ਇਹਦੀ ਜਿਹੜੀਆਂ ਤਾਰਾਂ ਹੈਗੀਆਂ ਕਾਫੀ ਗੁੰਝਲਦਾਰ ਹੁੰਦੀਆਂ, ਉਹਨਾਂ ਨੂੰ ਉਹਨਾਂ ਨੂੰ ਉਲਝਾ ਸੁਲਝਾਉਣਾ ਟਾਈਮ ਕੰਜ਼ਿਊਮਿੰਗ ਹੈ। ਪਰ ਛੱਬੀ ਤਰੀਕ ਦੀ ਐਫ ਆਈ ਆਰ ਹੈ, ਤੀਹ ਤਰੀਕ ਨੂੰ ਅਸੀਂ ਦੋਨੋਂ ਮੋਡਿਊਲ ਬਸਟ ਕਰ ਦਿੰਨੇ ਆ। ਸ਼ਲਾਘਾਯੋਗ ਕੰਮ ਵੀ ਹੈਗਾ ਮੇਰੇ ਹਿਸਾਬ ਨਾਲ ਇਸ ਟੀਮ ਦਾ, ਗੁਰਦਾਸਪੁਰ ਪੁਲਿਸ ਦਾ ਤੇ ਕਾਊਂਟਰ ਇੰਟੈਲੀਜੈਂਸ।